ਮੈਂ ਅੱਜ ਇਹ ਹਲਕਾ ਬੈਸ ਲੁਧਿਆਣੇ ਦੇ ਘਰ ਇੰਦਰਾ ਕਲੋਨੀ ਦੇ ਵਿੱਚ ਸਰਦਾਰ ਗੁਰਮੁਖ ਸਿੰਘ ਜੀ ਦੇ ਘਰ ਬੈਠਾ ਤੇ ਲਾਈਟ ਹੈ ਜਿਹੜੀ ਬਿਜਲੀ ਇੱਥੇ ਸਵੇਰੇ 9 ਵਜੇ ਤੀ ਗਈ ਵੀ ਹੈ ਸ਼ਾਮ ਦੇ ਲਗਭਗ 6 ਵਜੇ ਨੂੰ ਆਏ ਹੋਏ ਹੈ ਤੇ ਮੇਰੇ ਨਾਲ ਸਦੀਕ ਸਾਹਿਬ ਬੈਠੇ ਹੈ ਮੇਰੇ ਗੀਤ ਇਹਨਾਂ ਦਾ ਯਾਦ ਆ ਰਿਹਾ ਕਰ ਕਰ ਤੇ ਪੱਖੀ ਲਿਆਨੇ ਚ ਲੋਗੀ ਸਾਹੀ ਤੇ ਮੇਰੇ ਆਪਣੇ ਬਚਪਨ ਦੇ ਦਿਨ ਯਾਦ ਆ ਰਹੇ ਜਦ ਮੇਰੀ ਬੀਬੀ ਆਹਾ ਜਾਨੀਆਂ ਜਿਹੜੀਆਂ ਪੱਖੀਆਂ ਬੁਣੇ ਕਰਦੀ ਸੀ ਮਨੋਵਰੇ ਲੋਕ ਕਹਿੰਦੇ ਅਬਾਈ ਜੀ ਕਹਿੰਦੇ ਕਿ ਜੀ ਆਂਧਰਾ ਕलोनी ਵਾਲੇ ਜਿਹੜੇ ਮਕਾਨ ਹੈ ਸਾਨੂੰ ਕਾਂਗਰਸ ਨੇ ਦਿੱਤੇ ਹੋਏ ਐ ਐਸੇ ਉਹ ਕਾਂਗਰਸ ਕਰਕੇ ਬੈਠੇ ਐ ਮੈਂ ਕਿਹਾ ਬਿਲਕੁਲ ਤੁਸੀਂ ਠੀਕ ਕਹਿ ਰਹੇ ਪਰ ਆ ਜਿਹੜੀ ਸਰਵੇੜ ਦੀ ਗਰਮੀ ਦੇ ਵਿੱਚ ਬਚਰਾ ਚ ਬੈਠੇ ਐ ਇਹੇ ਚਾੜੋਲੇ ਕਰਕੇ ਬੈਠੇ ਸੋ ਅੱਜ ਤੇ ਸਮਝਣ ਵੀ ਲੋੜ ਹੈ ਕਿ ਜੇ ਅੱਜ ਇਲੈਕਸ਼ਨ ਦੇ ਦਿਨਾਂ ਵਿੱਚ ਇਹ ਸਰਕਾਰ ਬਿਜਲੀ ਨਹੀਂ ਦੇ ਪਾ ਰਹੀ ਆ ਪਾ ਗਰਮੀ 'ਚ ਬੈਠੇ ਲੋਕਾਂ ਦੇ ਵਾਲਿਓ ਆ 19 ਤਰੀਕ ਦੇ ਬਾਅਦ ਤੁਹਾਡਾ ਕੀ ਹਾਲ ਹੋ ਗਾਇਆ ਕੋਈ ਸਮਝ ਨਹੀਂ ਇਹ ਸਰਕਾਰ ਸਿਰਫ ਝੂਠ ਦੇ ਸਿਰ 'ਤੇ ਚੱਲ ਰਹੀ ਹੈ ਇਹ ਬਿਲਕੁਲ ਫੇਲ ਹੋ ਚੁੱਕੀ ਹੈ ਬਿਜਲੀ ਨਹੀਂ ਦੇ ਪਾ ਰਹੀ ਮੈਂ ਅੱਜ ਇਹ ਹਲਕਾ ਬੈਸਟ ਲੁਧਿਆਣਾ ਦੇ ਘਰ ਇੰਦਰਾ ਕਲੋਨੀ ਦੇ ਵਿੱਚ ਸਰਦਾਰ ਗੁਰਮਤ ਸਿੰਘ ਜੀ ਦੇ ਘਰ ਬੈਠਾ ਹੈ ਤੇ ਲਾਈਟ ਹੈ ਜਿਹੜੀ ਬਿਜਲੀ ਇੱਥੇ ਸਵੇਰੇ 9 ਵਜੇ ਤੱਕ ਗਈ ਦੀ ਹੈ ਸ਼ਾਮ ਦੇ ਲਗਭਗ 6 ਵਜੇ ਨੂੰ ਆਏ ਹੋਏ ਹੈ ਤੇ ਮੇਰੇ ਨਾਲ ਸ੍ਰੀਖਸਾ ਬੈਠੇ ਹੈ ਮੇਰੇ ਗੀਤ ਇਹਨਾਂ ਦਾ ਯਾਦ ਆ ਰਿਹਾ ਤਕ ਤਿਓ ਪੱਖੀ ਲਿਆ ਦੇ ਚੱਲੂਗੀ ਸਾਡੀ ਤੇ ਮੇਰੇ ਆਪਣੇ ਬਚਪਨ ਦੇ ਦਿਨ ਯਾਦ ਆ ਰਹੇ ਜਦ ਮੇਰੀ ਬੀਬੀ ਆਹਾ ਹੈ ਚਾਹਨੀਆ ਜਿਹੜੀਆਂ ਪੱਖੀਆਂ ਪੁਨੇ ਕਰਦੀ ਸੀ ਮਨੋਰੇ ਲੋਕ ਕਹਿੰਦੇ ਅਪਾਈ ਜੀ ਕਹਿੰਦੇ ਕੇ ਜੀ ਆ ਇੰਦਰਾ ਕਲੋਨੀ ਵਾਲੇ ਜਿਹੜੇ ਮਕਾਨ ਐ ਸਾਨੂੰ ਕਾਂਗਰਸ ਨੇ ਦਿੱਤੇ ਹੋਏ ਐ ਐਸੇ ਉਹਰੇ ਕਾਂਗਰਸ ਕਰਕੇ ਬੈਠੇ ਐ ਮੈਂ ਕਹਾ ਬਿਲਕੁਲ ਤੁਸੀਂ ਠੀਕ ਕਹਿ ਰਹੇ ਬਾਰਾ ਜਿਹੜੀ ਸਵੇਰ ਦੀ ਗਰਮੀ ਦੇ ਵਿੱਚ ਮੱਛਰਾਂ 'ਚ ਬੈਠੇ ਐ ਇਹੇ ਝਾੜੂੜੇ ਕਰਕੇ ਬੈਠੇ ਸੋ ਅੱਜ ਤੇ ਸਮਚੇਂ ਰੀ ਰੋਡ ਐ ਕੇ ਜੇ ਅੱਜ ਇਲੈਕਸ਼ਨ ਦੇ ਦਿਨਾਂ ਵਿੱਚ ਇਹ ਸਰਕਾਰ ਬਿਜਲੀ ਨਹੀਂ ਦੇ ਪਾ ਰਹੀ ਆ ਆ ਗਰਮੀ 'ਚ ਬੈਠੇ ਲੋਕਾਂ ਵਾਲਿਓ ਆ 19 ਤਰੀਕ ਦੇ ਬਾਅਦ ਤੁਹਾਡਾ ਕੀ ਹਾਲ ਹੋਊਗਾ ਇਹ ਤੁਸੀਂ ਸਮਝਣਾ ਇਹ ਸਰਕਾਰ ਸਿਰਫ ਝੂਠ ਦੇ ਸ਼ਿਖਰ 'ਤੇ ਚੱਲ ਰਹੀ ਹੈ ਇਹ ਬਿਲਕੁਲ ਫੇਲ ਹੋ ਚੁੱਕੀ ਹੈ ਬਿਜਲੀ ਨਹੀਂ ਦੇ ਪਾ ਰਹੇ ਮੈਂ ਅੱਜ ਇਹ ਹਲਕਾ ਬੈਸਟ ਲੁਧਿਆਣਾ ਦੇ ਘਰ ਇੰਦਰਾ ਕਲੋਨੀ ਦੇ ਵਿੱਚ ਸਰਦਾਰ ਗੁਰਮਖ ਸਿੰਘ ਜੀ ਦੇ ਘਰ ਬੈਠਾ ਤੇ ਲਾਈਟ ਹੈ ਜਿਹੜੀ ਬਿਜਲੀ ਇੱਥੇ ਸਵੇਰੇ 9 ਵਜੇ ਤੀ ਗਈ ਦੀ ਹੈ ਸ਼ਾਮ ਦੇ ਲਗਭਗ 6 ਵਜੇ ਨੂੰ ਆਏ ਹੋਏ ਹੈ ਮੇਰੇ ਨਾਲ ਸ੍ਰੀਖਸਾ ਬੈਠੇ ਐ ਮੇਰੇ ਗੀਤ ਇਹਨਾਂ ਦਾ ਯਾਦ ਆ ਰਿਹਾ ਤਰਕਤਿਓ ਪੱਖੀ ਲਿਆ ਦੇ ਚੱਲੋ ਵੀ ਸਾਡੇ ਇਹ ਮੇਰੇ ਆਪਣੇ ਬਚਪਨ ਦੇ ਦਿਨ ਯਾਦ ਆ ਰਹੇ ਜਦ ਮੇਰੀ ਬੀਬੀ ਆਹਾ ਜਾਨੀਆਂ ਜਿਹੜੀਆਂ ਪੱਖੀਆਂ ਬੁਣੇ ਕਰਦੀ ਸੀ ਮਨੋਰੇ ਲੋਕ ਕਹਿੰਦੇ ਅਬਾਈ ਜੀ ਕਹਿੰਦੇ ਕਿ ਜੀ ਆ ਇੰਦਰਾ ਕਲੋਨੀ ਵਾਲੇ ਜਿਹੜੇ ਮਕਾਨ ਐ ਸਾਨੂੰ ਕਾਂਗਰਸ ਨੇ ਦਿੱਤੇ ਹੋਏ ਐ ਐਸੇ ਉਹ ਕਾਂਗਰਸ ਕਰਕੇ ਬੈਠੇ ਐ ਮੈਂ ਕਿਹਾ ਬਿਲਕੁਲ ਤੁਸੀਂ ਠੀਕ ਕਹਿ ਰਹੇ ਬਾਰਾ ਜਿਹੜੀ ਸਵੇਰ ਦੀ ਗਰਮੀ ਦੇ ਵਿੱਚ ਮਛਰਿਆਂ 'ਚ ਬੈਠੇ ਐ ਇਹੇ ਛੜੋਲੇ ਕਰਕੇ ਬੈਠੇ ਸੋ ਅੱਜ ਦੇ ਸਮਝਣ ਦੀ ਲੋੜ ਹੈ ਕਿ ਜੇ ਅੱਜ ਆਲੈਕਸ਼ਨ ਦੇ ਦਿਨਾਂ ਵਿੱਚ ਇਹ ਸਰਕਾਰ ਬਿਜਲੀ ਨਹੀਂ ਦੇ ਪਾ ਰਹੀ ਆ ਉਹ ਗਰਮੀ 'ਚ ਬੈਠੇ ਲੋਕਾਂ ਦੇ ਵਾਲਿਓ ਆ ਉਹਨਾਂ ਦੇ ਤਰੀਕੇ ਬਾਅਦ ਤੁਹਾਡਾ ਕੀ ਹਾਲ ਹੋਊਗਾ ਇਹ ਤੁਸੀਂ ਸਮਝਣਾ ਇਹ ਸਰਕਾਰ ਸਿਰਫ ਝੂਠ ਦੇ ਸਿਰ 'ਤੇ ਚੱਲ ਰਹੀ ਹੈ ਇਹ ਬਿਲਕੁਲ ਫੇਲ ਹੋ ਚੁੱਕੀ ਹੈ ਬਿਜਲੀ ਨਹੀਂ ਦੇ ਪਾ ਰਹੇ